ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਆ ਪਿੰਡ ਪੰਜਵਾੜ। ਪੰਜਵਾੜ ਪਿੰਡ ਦੋਸਤੋ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਪੰਜਵਾੜ ਪਿੰਡ ਤੋਂ ਦੋਸਤੋ, ਜਦੋਂ ਪਿੰਡ ਭੋਜੀਆਂ ਨੂੰ ਆਪਾਂ ਆਉਣੇ ਆ ਤੇ ਰਸਤੇ ਵਿੱਚ ਵੀਰ ਭਿੰਦੇ ਹੋਣਾਂ ਦੀਆਂ ਹਵੇਲੀਆਂ ਨੇ, ਬੈਕਾਂ ਤੇ ਜਿਹੜੇ ਦੋਸਤੋ ਘਰ ਨੇ ਵੀਰ ਹੋਣਾਂ ਦੇ। ਪਹਿਲਾਂ ਕਾਫੀ ਵੀਡੀਓ ਆਪਾਂ ਇਸ ਘਰੋਂ ਪਾਈਆਂ ਨੇ, ਜ਼ਿਆਦਾਤਰ ਵਹਿੜਾਂ ਇਸ ਘਰੇ ਆਉਂਦੀਆਂ ਤੇ ਅੱਜ ਟੋਟਲ ਜਿਹੜੇ ਚਾਰ ਪਸ਼ੂ ਤੁਹਾਨੂੰ ਦਿਖਾਉਣੇ ਆ, ਚਾਰ ਵਹਿੜਾਂ ਨੇ, ਤਿੰਨ ਗੱਭਣ ਤਿਆਰੀ ਤੇ ਆ, ਇੱਕ ਵਹਿੜ ਸੂਈ ਸਵਾਈ ਆ। ਚੌਂ ਪਸ਼ੂਆਂ ਦੀ ਡਿਟੇਲ ਆਪਾਂ ਵੀਰ ਭਿੰਦੇ ਤੋਂ ਲੈ ਕੇ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਜਿਹੜੇ ਖਰੀਦਦਾਰ ਵੀਰ ਨੂੰ ਜਿਹੜੀ ਵੀ ਇਹ ਵਹਿੜ ਦੋਸਤੋ ਪਸੰਦ ਆਊਗੀ, ਤਸੱਲੀ ਤੁਸੀਂ ਘਰ ਆਣ ਕੇ ਕਰ ਲਿਓ। ਗੱਭਣ ਪਸ਼ੂ ਲੈ ਰਹੇ ਹੋ ਦੋਸਤੋ ਤੇ ਤਿੱਪ ਕੇ ਚੌਂ ਥਣਾਂ ਦੀ ਆਪਦੀ ਨਰਕ ਪਰਖ ਜ਼ਰੂਰ ਕਰ ਲਿਓ ਤੇ ਜਿਹੜਾ ਕੋਈ ਸੋਇਆ ਸੋਇਆ ਪਸ਼ੂ ਤੁਸੀਂ ਲਾਓਗੇ, ਕੋਈ ਦੋ ਡੰਗ ਚੋਲੇ, ਕੋਈ ਤਿੰਨ ਟਾਈਮ ਚੋਲੇ, ਉਹ ਰਿਸਪੌਂਸਿਬਿਲਟੀ ਹੈ, ਤੁਹਾਡਾ ਹੱਕ ਆ ਦੋਸਤੋ। ਜਿੱਦਾਂ ਵੀ ਕਿਸੇ ਵੀਰ ਨੇ ਪੈਸੇ ਖਰਚ ਕਰਨੇ ਆ, ਤਸੱਲੀ ਨੂੰ ਤਵੱਜੋ ਆ ਪਹਿਲ ਜ਼ਰੂਰ ਦੇ ਲਿਆ ਕਰੋ, ਤਾਂ ਜੋ ਕਿਸੇ ਬਾਅਦ ਵਿੱਚ ਕਿਸੇ ਮੁਸ਼ਕਲ ਦਾ ਕਿਸੇ ਵੀਰ ਨੂੰ ਸਾਹਮਣਾ ਨਾ ਕਰਨਾ ਪਵੇ। 9 ਫਰਵਰੀ ਅੱਜ ਤਰੀਕ ਤੁਸੀਂ ਨੋਟ ਕਰ ਲਓ, ਸਮਾਂ ਦੋਸਤੋ ਕੋਈ ਦੁਪਹਿਰ ਦੇ 1:30 ਵਜੇ ਦਾ। ਸੋ ਆਓ ਕਰਦੇ ਹਾਂ ਡਿਟੇਲ ਸਾਂਝੀ ਵੀਰ ਭਿੰਦੇ ਤੋਂ। ਬਾਕੀ ਗੱਗੋ ਬੂਆ ਬਿਲਕੁਲ ਨਜ਼ਦੀਕ ਆ। ਤੇ ਭਿੰਦੇ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਆ। ਅੱਛਾ ਵੀਰ ਭਿੰਦੇ, ਇੱਕ ਆਪਣੇ ਭੈਣ ਭਰਾਵਾਂ ਨੂੰ ਇਹ ਵੀ ਦੱਸ ਦਈਏ ਤੇ ਤਰਨਤਾਰਨ ਸਾਹਿਬ ਤੋਂ 15-17 ਕਿਲੋਮੀਟਰ ਦੀ ਦੂਰੀ।
ਹਾਂਜੀ, ਇੰਨਾ ਹੀ ਨੇ, 15-16 ਕਿਲੋਮੀਟਰ ਹੀ ਆ।
ਹਰੀਕੇ ਪੱਤਨ ਇੱਥੋਂ ਕਿੰਨਾ ਕੁ ਰਹਿ ਗਿਆ ਫਿਰ?
ਹਰੀਕੇ ਪੱਤਨ ਇੱਥੋਂ ਹੋਊਗਾ 25-30 ਕਿਲੋਮੀਟਰ।
25-30 ਕਿਲੋਮੀਟਰ।
ਹਾਂਜੀ।
ਠੀਕ ਆ ਜੀ। ਤੇ ਮੇਨ ਦੋਸਤੋ ਭਿੱਖੀਵਿੰਡ ਤੋਂ ਝਬਾਲ ਵਾਲੀ ਸੜਕ ਤੇ ਇਹ ਪਿੰਡ ਆ ਪੰਜਵਾੜ। ਤੇ ਅੱਛਾ ਵੀਰ ਭਿੰਦੇ, ਅੱਜ ਪਸ਼ੂ ਆਪਣੇ ਕੋਲ ਚਾਰ ਨੇ, ਚਾਰੇ ਵਹਿੜਾਂ, ਤਿੰਨ ਗੱਭਣ, ਇੱਕ ਸੂਈ ਆ।
ਹਾਂਜੀ, ਇੱਕ ਸੂਈ ਹੈ, ਤਿੰਨ ਗੱਭਣਾਂ ਜੀ।
ਠੀਕ, ਆਈ ਜਾਈ ਜਾਂਦੇ ਪਸ਼ੂ ਵਧੀਆ ਵਿਕੀ ਜਾਂਦੇ ਆ।
ਆਈ ਜਾਈ ਜਾਂਦੇ, ਹਾਂਜੀ ਹਾਂਜੀ।
ਠੀਕ ਹੈ ਵੀਰ।
ਹਾਂਜੀ।
ਤੇ ਫਿਲਹਾਲ ਕਰੀਏ ਸਟਾਰਟ, ਸ਼ੁਰੂਆਤ ਇਸ ਪਹਿਲੇ ਨੰਬਰ ਤੋਂ, ਸੂਈ ਵੈੜ ਤੋਂ।
ਹਾਂਜੀ।
ਅੱਛਾ, ਕੀ ਡਿਟੇਲ ਆ ਵੀਰ, ਸੂਆ ਇਹ ਕਿੰਨਵਾਂ ਤੇ ਕਿੰਨੇ ਦਿਨਾਂ ਦੀ ਸੂਈ ਆ?
ਇਹ ਭਾਜੀ ਦੂਜਾ ਸੂਆ ਵਾ ਤੇ ਕੱਲ ਸਵੇਰੇ ਸੂਈ ਆ।
ਹਾਂਜੀ। ਕੱਲ ਸਵੇਰੇ।
ਹਾਂਜੀ।
ਠੀਕ ਹੈ ਜੀ। ਲਓ ਜੀ, ਦੂਜਾ ਸੂਆ, ਕੱਲ ਸਵੇਰੇ ਸੂਈ ਆ। ਜੇਰ ਜੂਰ ਆਪਣੇ ਹੱਥੀਂ ਪਾਈ ਸੀ ਇੱਥੇ ਘਰੇ ਹੀ?
ਹਾਂਜੀ ਹਾਂਜੀ, ਜੇਰ ਜੂਰ ਪਈ ਹੈ ਭਾਜੀ।
ਠੀਕ ਹੈ ਜੀ। ਤੇ ਮਗਰ ਬੱਚਾ ਵੱਛਾ?
ਵੱਛਾ, ਵੱਛਾ ਭਾਜੀ।
ਵੱਛਾ, ਮੇਲ ਕਾਫ ਆ ਦੋਸਤੋ, ਕੱਲ ਦੀ ਸੂਈ ਆ ਵੈੜ।
ਹਾਂਜੀ।
ਬਾਕੀ ਆਹ ਫੇਸ ਕੁਆਲਿਟੀ ਆ, ਕੱਦ ਕੁੱਦ ਮੀਡੀਅਮ ਆ, ਕੋਈ ਵੀਰ ਮੰਨ ਕੇ ਸੌਦਾ ਕਰ ਸਕਦਾ। ਬਾਕੀ ਥਣ ਚੱਡੇ ਦੀ ਪੂਰੀ ਖਬਰਦਾਰ ਆ ਲਾ। ਠੀਕ ਆ, ਠੀਕ ਆ। ਅੱਛਾ ਵੀਰ ਭਿੰਦੇ, ਕੋਈ ਦੋ ਕੁ ਡੰਗ ਦੀ ਬੌਲੇ ਚ ਚਵਾਈ ਹੋ ਚੁੱਕੀ ਹੈ?
ਹਾਂਜੀ, ਤਿੰਨ ਡੰਗ ਹੋ ਗਈ ਚਵਾਈ, ਤਿੰਨ ਡੰਗ ਹੋ ਗਈ।
ਸਾਫ਼ ਹੋਈ ਬੌਲੇ?
ਹਾਂਜੀ, ਸਾਫ਼ ਹੋ ਗਈ ਭਾਜੀ।
ਚੰਗੀ ਚਵਾਈ?
ਹਾਂਜੀ ਹਾਂਜੀ, ਚਵਾਈ ਚੰਗੀ ਆ। ਦੁੱਧ ਹੋਊਗਾ 13-14 ਕਿਲੋ।
ਬੌਲਾ।
ਬੋਲਾ ਗਿਣ ਲੈ, ਦੁੱਧ ਗਿਣ ਲੈ ਕੋਈ, 14 ਕਿਲੋ ਹੈਗਾ ਜਿਹੜਾ ਪੱਕਾ ਵਾ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਨਾੜੂ ਬੱਚੇ ਦੇ ਨਾਲ ਹੀ ਹੈ ਵੈਸੇ ਨਾ।
ਹਾਂਜੀ ਹਾਂਜੀ, ਨਾੜੂ ਨਾਲ ਆ, ਵੇਖੋ ਨਾੜੂ ਨਾਲ ਜੀ।
ਹਾਂ, ਲਓ ਜੀ, ਠੀਕ ਹੈ ਜੀ। ਸੋ 13 14 13 14 ਦੋਸਤੋ, ਚਾਹੇ ਕੋਈ ਬੌਲੇ ਤੇ ਕੋਈ ਵੀਰ ਸਮਝ ਸਕਦਾ। ਬਾਕੀ ਪ੍ਰਿੰਟ ਰੰਗ ਰੂਪ ਚੰਗਾ ਬੈਠਦਾ, ਹਾਈਟ ਮੀਡੀਅਮ ਤੁਹਾਨੂੰ ਦੱਸ ਦਿੱਤਾ। ਬਾਕੀ ਸੂਸਬਾ ਦੇ ਵਿੱਚ ਆ। ਬਾਕੀ ਆ ਤੁਹਾਡੇ ਸਾਹਮਣੇ ਆਰਡਰ ਉਡਰ ਦੀ ਕੁਆਲਿਟੀ ਚੰਗੀ ਆ, ਥਣ ਥੁਣ ਹੱਥੀ ਚਵਾਈ ਵਾਲਾ। ਸੋ ਦੋਸਤੋ, ਹੱਥੀ ਚਵਾਈ ਵਾਲਾ ਮੈਂ ਤਾਂ ਦੱਸ ਦਿੰਦਾ ਵੀ ਕਿਉਂਕਿ ਬਾਅਦ ਦੇ ਵੀਰ ਬਾਅਦ ਵਿੱਚ ਇੱਥੇ ਆਣ ਕੇ ਕੋਈ ਇਹ ਨਾ ਆਖੇ ਵੀ ਥਣ ਕੋਈ ਛੋਟਾ ਜਿਹਾ, ਤੇ ਚਵਾਈ ਤੁਸੀਂ ਹੱਥੀ ਕਰੋਗੇ, ਕੋਈ ਈਜ਼ੀਲੀ ਚਵਾਈ ਹੋ ਸਕਦੀ ਆ।
ਠੰਡੀ ਠੁੰਡੀ ਬੜੀ ਆ।
ਵੇਖੋ, ਠੀਕ ਹੈ। ਬਾਕੀ ਸਮਾਂ ਤੁਸੀਂ ਨੋਟ ਕਰ ਲਿਆ। ਤੇ ਮਾਰਨਿੰਗ ਚਵਾਈ ਸੁਬਾਹ ਕਿੰਨੇ ਕੁ ਦੀ ਆਪਾਂ ਕੀਤੀ ਹੈ ਜੀ?
ਸੁਬਾਹ ਭਾਜੀ ਹੋਈ 6 ਵਜੇ ਦੀ ਚਵਾਈ ਹੋਈ ਹੋਊ।
6 ਵਜੇ ਦੀ।
ਹਾਂਜੀ।
ਠੀਕ ਆ ਵੀਰ। ਹਾਂ ਲੈ ਵੀ ਭਿੰਦੇ ਵੀਰ ਤੋਰ ਦੇ। ਠੀਕ ਆ। ਸੋ ਬਾਕੀ ਲੰਬਾਈ ਲੰਬੂਈ ਚੰਗੀ ਆ ਬੈਟ ਦੀ, ਤੇ ਬਾਕੀ ਹੈ ਜਵਾਨ ਹੀ ਹੈ ਨਾ।
ਹਾਂਜੀ ਹਾਂਜੀ, ਜਵਾਨ ਭਾਜੀ।
ਠੀਕ ਹੈ, ਠੀਕ ਹੈ। ਅੱਛਾ ਭਿੰਦੇ ਭਾਈ, ਕੀ ਮੰਗ ਕੀ ਡਿਮਾਂਡ ਕਰਦੇ ਪਏ ਆ?
ਮੰਗ ਤੇ ਭਾਈ ਜਿੰਨੀ ਮਰਜ਼ੀ ਕਰੀਏ, 60,000 ਮੰਗ ਕਰਦੇ ਆ, 56,000 ਦੀ ਦੇ ਦਾਂਗੇ, ਉਹ ਚੋਂ ਮਾਨਤਾਨ ਕਰ ਦਾਂਗੇ।
ਹਾਂ, 56,000। ਠੀਕ ਹੈ ਜੀ।
ਹਾਂਜੀ, 55,000 ਦੀ ਦੇ ਦਾਂਗੇ ਐਂਡ।
ਵੀ ਬਾਕੀ ਭਿੰਦੇ ਵੀਰ ਇੱਕ ਗੱਲ ਆ, ਚਲੋ ਰੇਟ ਪਸ਼ੂਆਂ ਦੇ ਹਿਸਾਬ ਨਾਲ ਮੰਗੇ ਜਾਂਦੇ ਆ, ਬਾਕੀ ਜੈਨੂਅਨ ਤੇ ਜਾਇਜ਼ ਹੀ ਆਪਾਂ ਕਰਨੇ ਵੀ ਕੋਈ ਸੱਜਣ ਵੀ ਬਾਅਦ ਦੇ ਤੋੜ ਮਰੋੜ ਦੇ ਵਿੱਚ ਨਾ ਪਵੇ।
ਹਾਂਜੀ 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 ਹਾਂਜੀ, ਹੋਰ ਕਰ ਦਾਂਗੇ ਮਾਨਤਾਨ ਖੁੱਲਾ ਕਰ ਦਾਂਗੇ, ਜਿਹੜੇ ਵੀਰ ਨੇ ਦੂਰੋਂ ਨੇੜੇ ਆਉਣਾ ਵਾ, ਕਰ ਦਾਂਗੇ ਮਾਨਤਾਨ ਖੁੱਲਾ ਕਰ ਦਾਂਗੇ, ਕੋਈ ਨਹੀਂ।
ਪਹਿਲਾਂ ਕਿ ਉਹਨਾਂ ਕੇ। ਹਾਂਜੀ ਹਾਂਜੀ, ਆ ਬਿਲਕੁਲ, ਕਿਸੇ ਦਾ ਦੂਰ ਨੇੜੇ ਦਾ ਸਫ਼ਰ ਵੇਖਦੇ ਹੋਏ ਜ਼ਰੂਰ ਕਰ ਦਿਓ।
ਹਾਂਜੀ, 54,000 ਦੀ ਦੇ ਦਾਂਗੇ।
54,000 ਦੀ।
ਹਾਂ, ਦੇ ਦਾਂਗੇ ਭਾਜੀ।
ਲਓ ਵੀ 54,000 ਦੀ ਦੋਸਤੋ ਇਹ ਬੈੜ ਮਿਲ ਜੂਗੀ। ਬਾਕੀ ਜਿੰਨਾ ਵੀ ਹੈਗਾ ਲੇਵਾ ਤੁਹਾਨੂੰ ਦਿਖਾਤਾ, ਤੇ ਜਿਵੇਂ ਜਿਵੇਂ ਅੱਗੇ ਦੋਸਤੋ ਪਸ਼ੂ ਦਿਨਾਂ ਚ ਆਈ ਗਿਆ, ਦੁੱਧ ਤੇ ਉਵੇਂ ਉਵੇਂ ਚੜ੍ਹਦਾ ਜਾਣਾ। ਤੇ ਇਹ ਵਹਿੜ ਆ ਪਹਿਲੇ ਨੰਬਰ ਤੇ। ਦੂਜੇ ਨੰਬਰ ਤੇ ਕਿਹੜੇ ਪਾਸਿਓਂ? ਇੱਧਰ ਹੀ ਆ।
ਹਾਂਜੀ ਹਾਂਜੀ।
ਠੀਕ ਹੈ ਜੀ। ਅੱਛਾ, ਇਹ ਕਿੰਨਵਾਂ ਸੂਆ ਅੱਗੇ ਸੂਣ ਵਾਲੀ ਹੈ ਜੀ?
ਇਹ ਵੀ ਭਾਜੀ ਦੂਜਾ ਸੂਆ ਵਾ।
ਦੂਜਾ ਸੂਆ।
ਹਾਂਜੀ।
ਠੀਕ ਹੈ ਜੀ। ਤੇ ਬਾਕੀ ਮੂੰਹੋਂ ਦੰਦੀ ਵਿੱਚ ਕੋਈ ਹੋਇਆ ਤੇ ਜ਼ਰੂਰ ਦੱਸ ਦਿਓ ਜੀ। ਹੈਂ।
ਹਾਂ, ਜਵਾਨ ਹੀ ਹੈ, ਜਵਾਨ ਹੀ।
ਠੀਕ ਹੈ ਜੀ।
ਹਾਂਜੀ।
ਬਾਕੀ ਕੱਦ ਕੁੱਦ ਚੰਗਾ ਵੱਡਾ ਦੋਸਤੋ, ਪਹਿਲੇ ਨੰਬਰ ਤੇ ਵਹਿੜ ਦਿਖਾਈ ਸੀ, ਉਹਨਾਂ ਨਾਲੋਂ ਵੱਡਾ ਕੱਦ ਆ ਇਸ ਵਹਿੜ ਦਾ। ਜਿੱਦਾਂ ਆਪਾਂ ਨਾਰਮਲ ਦੇਖਦੇ ਹਾਂ ਫੁੱਲ ਵੱਡੀਆਂ ਵਹਿੜਾਂ ਦੇ ਵਿੱਚ ਆ ਜਾਂਦੀ ਆ। ਤੇ ਦੂਜਾ ਸੂਆ, ਦਿਨ ਕਿੰਨੇ ਕੁ ਲੈ ਜੂ ਅਜੇ?
ਦੇਣੇ ਨੇ ਭਾਈ 4-5 ਦਿਨ ਲੈ ਹੀ ਜਾਣੇ ਜੋ।
4-5 ਦਿਨ।
ਹਾਂਜੀ, 4-5 ਦਿਨ ਲੈ ਜੂਗੀ।
ਠੀਕ ਆ। ਬਾਕੀ ਤਿੱਪਣ ਤੁੱਪਣ ਸ਼ਹਿਦ ਹੀ ਆਉਂਦਾ ਹੋਊਗਾ ਜੀ।
ਹਾਂਜੀ ਹਾਂਜੀ, ਸ਼ਾਇਦ ਹੀ ਆਉਣ ਡਿਆ, ਸ਼ਾਇਦ ਹੀ।
ਠੀਕ ਆ। ਲਓ ਦੋਸਤੋ, ਤਿੱਪਣ ਸ਼ਹਿਦ ਆ ਤੇ 5-4 ਦਿਨ ਹਜੇ ਕੱਢਦੀ ਆ, ਬੌਲਾ ਨਹੀਂ ਭੰਨਿਆ ਕਰਮ ਵਾਲੀ ਨੇ। ਬਾਕੀ ਕੱਦ ਕੁੱਦ ਸੋਹਣਾ, ਵੱਡੇ ਕੱਦ ਦੇ ਵਿੱਚ ਆ, ਰੰਗ ਰੁੰਗ ਬਹੁਤ ਵਧੀਆ, ਜ਼ਿਆਦਾਤਰ ਰੰਗ ਜਿਹੜਾ ਵਾਈਟ ਹੀ ਆ, ਬਾਕੀ ਕੁਝ ਕੁ ਸਪੋਰਟ ਜਿਹੜੇ ਹੈਗੇ ਆ ਬਲੈਕ। ਲਿਆਓ ਵੀਰ ਘੁਮਾ ਲਈਏ। ਅੱਛਾ ਭਿੰਦੇ ਵੀਰ, ਮਿਲਕ ਕਪੈਸਿਟੀ, ਕਿਉਂਕਿ ਬਹੁਤੇ ਵੀਰ ਪੁੱਛਦੇ ਆ ਵੀ ਪਸ਼ੂ ਦਾ ਜ਼ਰੂਰ ਦੱਸਿਆ ਜਾਵੇ ਵੀ ਕਿੰਨਾ ਕੁ ਮਿਲਕ ਚਵਾਉਣਾ ਚਾਹੀਦਾ। ਚਲੋ
ਇਹਨਾਂ ਜਿਨ੍ਹਾਂ ਦੇ ਵੀਰਾਂ ਦਾ ਆਪਾਂ ਲਈ ਆ, ਉਹ ਕਹਿੰਦੇ ਵੀ 20-22 ਕਿਲੋ ਆਪਾਂ ਚੋਇਆ ਵਾ।
ਹਾਂਜੀ,
ਆਪਾਂ ਉਮੀਦ ਐ ਕੀ ਕਰਦੇ ਆ ਵੀ 25 ਕਿਲੋ ਦੁੱਧ ਦੇਣਾ ਚਾਹੀਦਾ ਇਹਨੂੰ।
ਠੀਕ ਹੈ ਜੀ।
ਹਾਂਜੀ,
ਆਹ ਲਓ ਜੀ, 25 ਕੁ ਲੀਟਰ ਦੀ ਦੋਸਤੋ ਮਿਲਕ ਕਪੈਸਿਟੀ ਇਸ ਵੈੜ ਦੀ ਰਹੂਗੀ।
25 ਕਿਲੋ ਇਹਨੂੰ ਵੈੜ ਨੂੰ ਦੁੱਧ ਦੇਣਾ ਚਾਹੀਦਾ ਵੀ ਕੱਦ ਕਾਠ ਦੀ ਵੱਡੀ ਆ।
ਠੀਕ ਆ। ਬਾਕੀ ਆਰਡਰ ਤੁਸੀਂ ਵੇਖੋ, ਗੁਲਾਬੀ ਆਰਡਰ ਆ, ਬਾਕੀ ਸੁਥਰੀ ਬਹੁਤ ਆ। ਆਹ ਦੇਖੋ ਜੀ,
ਜਿੱਦਾਂ ਮਰਜ਼ੀ ਬੈਠੇ ਰਹੋ, ਠੰਡੀ ਢੇਰੀ ਬੜੀ ਆ।
ਮੈਂ ਕਰੋ ਚੈੱਕ ਜੀ। ਸੋ ਸੀਲ ਸਲਾਗਾ, ਜਿੱਦਾਂ ਕੋਈ ਵੀਰ ਜਿਹੜਾ ਵੀਰਾਂ ਦੇ ਘਰੇ ਦੋਸਤੋ ਮਸ਼ੀਨ ਵੀ ਅਵੇਲੇਬਲ ਹੈਗੀ ਆ, ਉਹ ਵੀ ਬੈਨੀਫਿਟ ਆ। ਬਾਕੀ ਹੱਥੀਂ ਚਵਾਈ ਬਹੁਤ ਸੋਹਣੀ ਹੋਊਗੀ, ਜਿੱਦਾਂ ਮਰਜ਼ੀ ਕੋਈ ਵੀਰ ਕਰ ਸਕਦਾ। ਬਾਕੀ ਫੇਸ ਕੁਆਲਿਟੀ ਬਿਲਕੁਲ ਸਟੇਟ ਪਟਾ, ਠੀਕ ਆ ਜੀ, ਕੰਨ ਬਲੈਕ ਤੇ ਰੰਗ ਰੁੰਗ ਬਹੁਤ ਸੋਹਣਾ ਵੈੜ ਦਾ, ਰੰਗ ਬਾਜ ਆ ਪੂਰੀ ਕਰਮਾਂ ਵਾਲੀ। ਬਾਕੀ ਇੱਕ ਵਾਰੀ ਤੁਹਾਨੂੰ ਜਿਹੜਾ ਕਬਹਿਣੀ ਵਾਲੇ ਪਾਸਿਓਂ ਥਣ ਜ਼ਰੂਰ ਦਿਖਾ ਦਈਏ। ਆਹ ਲਓ ਜੀ।
ਠੀਕ ਆ ਜੀ। ਤੇ ਕੱਦ ਬਹੁਤੇ ਵੀਰ ਪੁੱਛਦੇ ਦੋਸਤੋ, ਕੱਦ ਮੈਂ ਫਿਰ ਜ਼ਿਕਰ ਕਰ ਦਿੰਦਾ ਕਿਉਂਕਿ ਬਹੁਤੇ ਵੀਰ ਸਕਿੱਪ ਕਰਕੇ ਵੀਡੀਓ ਦੇਖਦੇ ਆ। ਜਿਹੜਾ ਵੀ ਐਨੀਮਲ ਪਸ਼ੂ ਪਸੰਦ ਆਉਂਦਾ ਉਹਦੀ ਵਿਸ਼ੇਸ਼ ਤੌਰ ਤੇ ਗੱਲਬਾਤ ਜਾਣਨ ਵਾਸਤੇ ਵੀਡੀਓ ਪੂਰੀ ਵੇਖਿਆ ਕਰੋ ਵੀਰੋ, ਫਿਰ ਪਤਾ ਲੱਗਦਾ। ਕਈ ਵਾਰ ਕੋਈ ਵੀਰ ਸਕਿੱਪ ਕਰਕੇ ਵੇਖਦੇ ਆ, ਕਈ ਗੱਲਾਂ ਸੁਣਨ ਦੇ ਵਿੱਚ ਅਧੂਰੀਆਂ ਰਹਿ ਜਾਂਦੀਆਂ ਨੇ। ਉਹ ਨਾ ਜਿਹੜਾ ਤੁਸੀਂ ਕਰਿਆ ਕਰੋ ਵੀ ਪੂਰੀ ਵੀਡੀਓ ਵੇਖਿਆ ਕਰੋ ਓਰੀਜਨਲ, ਠੀਕ ਆ। ਤੇ ਤਾਂ ਜੋ ਪੂਰੇ ਪਾਸਿਓਂ ਸਾਰੇ ਪਾਸਿਓਂ ਚਾਰ ਚਫੇਰਿਓਂ ਪਸ਼ੂ ਦੀ ਪੂਰੀ ਜਿਹੜੀ ਆ ਡਿਟੇਲ ਤੁਹਾਨੂੰ ਪਤਾ ਲੱਗ ਸਕੇ। ਆ ਲਓ, ਠੀਕ ਆ। ਹਾਂ ਲੈ ਵੀ ਭਿੰਦੇ ਵੀਰ ਤੋਰ ਲਾ। 5-4 ਦਿਨ ਐਸਟੀਮੇਟਡ ਜਿਹੜਾ ਸਮਾਂ ਹੈਗਾ, ਕਿਉਂਕਿ ਜ਼ਿਆਦਾਤਰ ਜਿਹੜਾ ਬਣ ਕੇ ਬਿਲਕੁਲ ਤਿਆਰ ਹੋਈ ਖੜੀ ਆ ਕਰਮਾਂ ਵਾਲੀ। ਕੋਈ 5-4 ਦਿਨ ਹੋਰ ਲੈ ਜੇ ਤੇ ਹੋਰ ਵਾਧੇ ਵਾਲੀ ਗੱਲ ਆ। ਠੀਕ ਆ। ਅੱਛਾ ਵੀਰ, ਇਹਦੀ ਕੀ ਮੰਗ ਕੀ ਕਰਦੇ ਮੁੱਲ?
ਮੰਗ ਤੇ ਭਾਜੀ ਜਿੰਨੀ ਮਰਜ਼ੀ ਕਰੀਏ, 90 ਕਰੀਏ, 95 ਕਰੀਏ, 85 ਚ ਮਾਨਤਾਨ ਕਰ ਦਾਂਗੇ।
ਆ 85 ਚੋਂ।
ਹਾਂਜੀ, 82,000 ਦੀ ਦੇ ਦਾਂਗੇ।
ਹਾਂ ਨਾ ਹੀ।
ਹਾਂ, ਹੋਰ ਕਰ ਦਾਂਗੇ ਮਾਨਤਾਨ ਜਿੰਨੇ ਵੀਰ ਨੇ ਦੂਰੋਂ ਨੇੜੇ ਆਉਣਾ ਵਾ।
ਲਓ ਜੀ, 82,000 ਦੇ ਵਿੱਚੋਂ ਵੀ ਛੋਟ ਛਾਪਾ ਹੋ ਜਾਊਗਾ, ਮਾਨਤਾਨ ਉਹਦੇ 'ਚ ਵੀ ਹੋ ਜਾਊਗਾ।
ਹਾਂ
ਸੋ ਵੱਡੀ ਆ, ਜਿਹੜਾ ਦੋਸਤੋ ਵੱਡਾ ਕੱਦ ਹੋਇਆ ਉਹਨੂੰ ਵੱਡਾ ਕਿਹਾ ਜਾਊਗਾ। ਮੀਡੀਅਮ ਦਰਮਿਆਨੀ ਹਾਈਟ ਵੀ ਦੱਸ ਦਿੰਨੇ ਆਪਾਂ, ਤਾਂ ਜੋ ਕਿਸੇ ਵੀਰ ਨੇ ਸੌਦਾ ਕਰਨਾ ਸੌਖਾ ਹੋ ਸਕੇ ਕਿਸੇ ਵੀਰ ਦੇ ਲਈ। 82,000 'ਚ ਵੀ ਥੋੜਾ ਬਹੁਤਾ ਛੋਟ ਛਾਪਾ ਹੋ ਜਾਊਗਾ, ਜਿਹੜਾ ਕੋਈ ਦੂਰੋਂ ਨੇੜਿਓਂ ਆ ਰਿਹਾ ਉਹਦੇ 'ਚੋਂ ਵੀ ਮਾਨਤਾਨ ਹੋਊਗਾ। ਅੱਗੇ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ ਵੀਰ ਹਾਂ ਜਿਹੜੀ ਵੈੜ।
ਹਾਂਜੀ ਹਾਂਜੀ।
ਤੇ ਵੀਰ ਭਿੰਦੇ ਇਹਦਾ ਸੂਆ
ਇਹਦਾ ਭਾਜੀ ਦੂਜਾ ਹੀ ਸੂਆ।
ਦੂਜਾ ਹੀ ਆ।
ਹਾਂਜੀ ਹਾਂਜੀ।
ਠੀਕ ਆ। ਤੇ ਇਹ ਦਿਨ ਅਜੇ ਕਿੰਨੇ ਕੁ ਲੈਣ ਦੀ ਸੰਭਾਵਨਾ?
ਇਹਨੇ ਵੀ ਦਿਨ ਹਫਤਾ ਲੈ ਹੀ ਜਾਣਾ, ਇਹਨੇ ਵੀ ਹਫਤੇ ਦੇ ਅੰਦਰ ਅੰਦਰ ਲੈ ਜੂਗੀ।
ਹਫਤਾ ਕੱਢ ਜੂਗੀ।
ਹਾਂਜੀ,
ਲਓ ਜੀ, ਹਫਤਾ ਕੱਢਦੀ ਆ। ਤੇ ਬਾਕੀ ਟੈਗਿੰਗ ਟੂਗਿੰਗ ਵੀ ਹੋਈ ਆ ਨਾਰਮਲੀ, ਕਈ ਵਾਰ ਵੈਕਸੀਨੇਸ਼ਨ ਦੀ ਵੀ ਜਿਹੜੀ ਦੋਸਤੋ ਟੈਗਿੰਗ ਆ ਕੰਨਾਂ ਦੇ ਵਿੱਚ। ਬਾਕੀ ਆਹ ਤੁਸੀਂ ਵੇਖ ਸਕਦੇ ਜੀ, ਹਫਤਾ ਖੰਡ ਹਜੇ ਸਮਾਂ ਲੈਂਦੀ ਆ। ਸੂਆ ਦੂਜਾ ਹੀ ਨਾ ਜੀ।
ਦੂਜਾ ਦੂਜਾ ਭਾਜੀ, ਦੂਜਾ ਹੀ।
ਤੇ ਨਸਲ ਬਰੀਡ ਵੀ ਪੂਰੀ ਆ, ਬਿਲਕੁਲ ਛੋਟੇ ਜਿਹੇ ਕੰਨ ਆ, ਬੂਥੀ ਬਾਥੀ ਬਿਲਕੁਲ ਪਤਲੀ ਜੀ ਆ। ਇੱਕ ਵਾਰੀ ਅਡਰ ਵਾਲੇ ਪਾਸਿਓਂ ਆਪਾਂ ਤੁਹਾਨੂੰ ਹੋਰ ਤਸੱਲੀ ਨਾਲ ਦਿਖਾ ਦਈਏ। ਠੀਕ ਆ ਵੀਰ ਭਿੰਦੇ, ਖੋਲ ਕੇ ਤੋਰ ਦਈਏ ਜੀ। ਕੱਦ ਵੈੜ ਦਾ ਦੋਸਤੋ ਮੀਡੀਅਮ ਕੋਈ ਮੰਨ ਕੇ ਵੀ ਸੌਦਾ ਕਰ ਸਕਦਾ, ਮੀਡੀਅਮ ਕੱਦ ਆ। ਮੀਡੀਅਮ ਤੋਂ ਉੱਚੀ ਜਦੋਂ ਆਪਾਂ ਹਾਈਟ ਅਕਾਊਂਟ ਕਰਦੇ ਹਾਂ ਤਾਂ ਮੀਡੀਅਮ ਤੋਂ ਉੱਚੀ ਹਾਈਟ ਤੁਸੀਂ ਅਕਾਊਂਟ ਕਰ ਸਕਦੇ ਜੀ।
ਠੰਡੀ ਠੰਡੀ ਬੜੀ ਹੈ, ਠੰਡੀ ਬੜੀ ਹੈ।
ਬਾਕੀ ਹੈ ਠੰਡੀ ਹੈ।
ਇਹ ਬਣ ਜੂਗੇ, ਢਿੱਲਾ ਢੋਲਾ ਬੜੀਆਂ ਜੇ।
ਲੈ, ਬਾਕੀ ਵੀਰ ਪਿੰਦੇ ਢਿੱਲ ਬਹੁਤ ਹੈ, ਥੋੜਾ ਥਣ ਹੋਰ ਵਿਖਾ ਦਈਏ ਮਾੜਾ ਜਿਹਾ ਕਰਕੇ। ਆ ਲਓ ਜੀ, ਲਓ ਦੋਸਤੋ ਕਰੋ ਚੈੱਕ, ਬਹੁਤ ਸੋਹਣਾ ਥਣ ਆ, ਹੱਥੀ ਚਵਾਈ ਦਾ ਥਣ ਆ ਵੀ ਕੱਲੀਆਂ ਉਹ ਕਹਿਣ ਵਾਲੀਆਂ ਗੱਲਾਂ ਨਹੀਂ।
ਹਾਂਜੀ, ਆ ਲਓ।
ਕੋਈ ਵੀਰ ਦੂਰੋਂ ਨੇੜਿਓਂ ਆਉਂਦਾ ਤਾਂ ਵੀ ਤੁਸੀਂ ਇੱਥੇ ਆਣ ਕੇ ਵੇਖ ਹੀ ਲੈਣਾ। ਤੇ ਤਿੱਪਣ ਵੀ ਕਿਸੇ ਪਸ਼ੂ ਦੇ ਵਿੱਚ ਕੋਈ ਖਾਮੀ ਹੋਈ ਦੋਸਤੋ ਤੇ ਉਹ ਜ਼ਰੂਰ ਦੱਸੀ ਜਾਊਗੀ, ਅਦਰਵਾਈਜ਼ ਜੇ ਉਹ ਚੀਜ਼ ਵੇਰਵੇ ਦੇ ਵਿੱਚ ਦੱਸੀ ਗਈ ਉਹ ਪਰਫੈਕਟ ਨਿਕਲੂਗੀ। ਤੇ ਬਾਕੀ ਕਿਸੇ ਵੀਰ ਨੇ ਸੌਦਾ ਕਰਕੇ ਤਸੱਲੀ ਕਰ ਹੀ ਲੈਣੀ ਹੈ। ਆ ਲਓ, ਠੀਕ ਆ, ਲੈ ਵੀ ਮੋੜ ਦਈਏ ਵੀਰ। ਠੀਕ ਹੈ, ਹਾਂ ਤੋਰ ਲਈਏ ਜੀ। ਲਓ ਜੀ, ਸੋ ਦੋਸਤੋ ਤੀਸਰੇ ਨੰਬਰ ਤੇ ਇਹ ਵੈੜ ਆਪਾਂ ਤੁਹਾਨੂੰ ਦਿਖਾ ਦਿੱਤੀ ਹੈ। ਠੀਕ ਹੈ, ਤੇ 5-4 ਕੁ ਦਿਨ ਲੈ ਜੂਗੀ ਸਮਾਂ। ਤੇ ਵੀਰ ਇਹਦਾ ਕੀ ਮੰਗ ਕੀ ਕਰਦੇ ਆ ਜੀ ਮੁੱਲ?
ਇਹਦਾ ਮੁੱਲ ਭਾਜੀ 58,000 ਕਰਦੇ ਆ, 58 ਮਾਨ ਤਾਨ ਕਰ ਦਾਂਗੇ।
ਅੱਛਾ ਜੀ, ਅੱਛਾ ਜੀ, ਕਿੰਨਾ ਵੀ ਹਾਂ ਨਾ ਵੀ ਕਿੱਥੋਂ ਕੁ ਤੱਕ?
ਇਹ ਵੀ ਦੇ ਦਾਂਗੇ 54,000 ਦੀ ਦੇ ਦਾਂਗੇ।
54 ਦੀ।
ਹਾਂਜੀ, ਦੇ ਦਾਂਗੇ।
ਠੀਕ ਹੈ ਜੀ।
ਹਾਂਜੀ
ਲਓ ਵੀ 54,000 ਦੀ ਦੋਸਤੋ ਹਾਂ ਨਾ ਹੋਊਗੀ, 58,000 ਡਿਮਾਂਡ ਆ। ਬਾਕੀ ਇੱਕ ਰਸਤਾ ਤੁਹਾਨੂੰ ਮਿਲ ਗਿਆ, 54,000 ਦੀ ਮਿਲ ਜੂਗੀ। ਬਾਕੀ ਥੋੜਾ ਬਹੁਤਾ ਕੋਈ ਪ੍ਰੇਮ ਪਿਆਰ ਹੋਰ ਕੋਈ ਵਿੱਚੋਂ ਕੋਈ ਛੋਟ ਛੱਪੇ ਵਾਲੀ ਗੱਲਬਾਤ ਹੋਈ ਤਾਂ ਮਾਨ ਤਾਨ ਹੋ ਜਾਊਗਾ। ਅੱਛਾ, ਤੇ ਭਿੰਦੇ ਆ ਗਈ ਚੌਥੇ ਨੰਬਰ ਤੇ ਆਪਣੇ ਕੋਲ ਭਾਈ ਆ ਜਿਹੜੀ ਬੈੜ।
ਹਾਂਜੀ।
ਠੀਕ ਆ, ਇਹ ਸੂਆ
ਇਹ ਵੀ ਭਾਜੀ ਦੂਜਾ ਹੀ ਸੂਆ।
ਦੂਜਾ।
ਹਾਂਜੀ,
ਲਓ ਦੋਸਤੋ, ਬਾਕੀ ਥਣਾ ਥੁਣਾ ਦੀ ਥਣਾ ਥੁਣਾ ਵਾਲੇ ਪਾਸਿਓਂ ਵੀ ਚਾਰੇ ਬੈੜਾਂ ਕਮਾਲ ਦੀਆਂ ਨੇ। ਥਣ ਤੁਹਾਨੂੰ ਕਿਸੇ ਬੈੜ ਦਾ ਵੀ ਛੋਟਾ ਨਹੀਂ ਮਿਲੂਗਾ, ਇੱਕ ਸਾਰ ਇੱਕੋ ਜਿਹੇ ਥਣ ਚੌਂ ਬੈੜਾਂ ਦੇ। ਤੇ ਬਾਕੀ ਬੈੜਾਂ ਨੂੰ ਮੋਸਟਲੀ ਆਪਾਂ ਦੇਖਦੇ ਹਾਂ ਵੀ ਹੁੰਦੀਆਂ ਥਣਾਂ ਦੀਆਂ ਹੀ ਆ। ਤੇ ਸੂਆ ਇਹ ਵੀ ਦੂਜਾ ਜੀ ਦੱਸਿਆ, ਇਹ ਸਮਾਂ ਥੋੜਾ ਵਧੇਰੇ ਨਹੀਂ ਕੱਢਦੀ,
ਦੂਜਾ ਦੂਜਾ ਭਾਜੀ, ਇਹ ਵੀ ਦੂਜਾ ਹੀ ਆ। ਇਹਨੇ ਲੈ ਹੀ ਜਾਣੇ 10-12 ਦਿਨ ਲੈ ਜੂਗੀ।
10 ਕੁ ਦਿਨ ਉੱਤੇ ਲੈ ਜਾਂਦੀ ਹੈ।
ਹਾਂਜੀ, 10 ਕੁ ਦਿਨ ਲੈ ਹੀ ਜਾਣੇ ਇਹਨੇ।
ਠੀਕ ਆ ਜੀ, ਲਿਆਓ ਭਿੰਦੇ ਭਾਈ ਖੋਲ ਕੇ ਤੋਰ ਦਈਏ।
ਹਾਂਜੀ,
ਦੂਜਾ ਸੂਆ ਦੋਸਤੋ 10 ਤੋਂ 12 ਕੁ ਦਿਨ ਸਮਾਂ ਲੈ ਜੂਗੀ। ਤੇ HF ਵਧੇਰੇ ਪੱਖ HF ਹੈਗਾ, ਥੋੜਾ ਬਹੁਤਾ ਕੋਈ ਕ੍ਰੋਸ ਹੈਗਾ। ਬਾਕੀ ਅੱਗੇ ਕਰਮਾਂ ਵਾਲੀਆਂ ਜਿਹੜੀ ਪਿਓਰਿਟੀ ਦੇ ਵਿੱਚ ਬਹਿਣਾ ਦੋਸਤੋ, ਉਹ ਉਹਨਾਂ ਨੂੰ ਹੁੰਦਾ ਥੋੜਾ ਗਰਮੀ ਦੇ ਵਿੱਚ ਜ਼ਿਆਦਾ ਪ੍ਰਬੰਧ ਦੇ ਵਿੱਚ ਖੇਚਲ ਜ਼ਿਆਦਾ ਕਰਨੀ ਪੈਂਦੀ ਹੈ, ਸਾਂਭ ਸੰਭਾਲ ਦਾ ਜ਼ਿਆਦਾ ਫਰਕ, ਪਰ ਕਿਤੇ ਨਾ ਕਿਤੇ ਕ੍ਰੋਸ ਵਿੱਚ ਆ, ਕੋਈ ਜ਼ਿਆਦਾ ਗਰਮੀ ਗੁਰਮੀ ਨਹੀਂ ਮਨਾਉਂਦੀ ਏਡੀ ਬੈੜ। ਬਾਕੀ ਸੂਆ ਦੂਜਾ ਆ ਲਓ। ਠੀਕ ਆ। ਬਾਕੀ ਭਿੰਦੇ ਵੀਰ ਕਿੰਨਾ ਕੁ ਮਿਲਕ ਦੀ ਗੱਲ ਕਰ ਲਈਏ, 15 16 15 ਲੀਟਰ ਪਾਈ ਜਾਊਗੀ?
ਪਾਈ ਜਾਣਾ ਭਾਜੀ, ਵੱਧ ਹੀ ਪਾਊਗੀ।
ਠੀਕ ਹੈ ਜੀ,
ਹਾਂ, ਲਹੂ ਵਾਲੀ ਆ, ਰਾਜੀ ਰੂਜੀ ਚੰਗੀ ਆ।
ਠੀਕ ਹੈ ਜੀ। ਆ ਲਓ ਜੀ। ਸੋ ਬਾਕੀ ਥਣ ਬਹੁਤ ਕਮਾਲ ਦਾ ਵੀਰੋ, ਆਹ ਵੇਖੋ। ਠੀਕ ਆ, ਠੀਕ ਹੈ, ਬਹੁਤ ਜ਼ਿਆਦਾ ਸੋਹਣਾ ਥਣ ਆ, ਉਂਗਲ ਉਂਗਲ ਦੀ ਲੰਬਾਈ ਜਿੱਡਾ ਥਣ ਆ, ਹੱਥੀ ਚਵਾਈ ਦਾ ਤੁਸੀਂ ਆਪਾਂ ਕਹਿ ਲੈਂਦੇ ਹਾਂ ਵੀ ਹੱਥੀ ਚਵਾਈ ਦਾ ਥਣ। ਠੀਕ ਆ ਜੀ, ਮੋੜ ਦਈਏ। ਇੱਕ ਦੋਸਤੋ ਕੋਈ ਡੇਢ ਕੁ ਹਫ਼ਤੇ ਦੇ ਲਾਗੇ ਸਮਾਂ ਜਿਹੜਾ ਸਮਾਂ ਲੈ ਜੂਗੀ, 12 10 10 12 10 12 ਦਿਨ। ਬਾਕੀ ਡੱਬੀ ਵੈੜ ਆ, ਤੋਰਾ ਤਾਰਾ ਚੰਗਾ, ਕੋਈ ਭਜਾਕਲ ਜੀ ਨਹੀਂ ਹੈਗੀ ਕਰਮਾਂ ਵਾਲੀ, ਠੰਡੀ ਧੀਰੀ ਆ ਜਿੰਨੀ ਵੀ ਆ। ਲਓ ਵੀ ਕਿਸਾਨ ਵੀਰੋ, ਅੱਜ ਇਹ ਚਾਰ ਵੈੜਾਂ ਆਪਾਂ ਤੁਹਾਨੂੰ ਦਿਖਾਉਣੀਆਂ ਸੀ ਵੀਰ ਭਿੰਦੇ ਦੇ ਹੁਣਾਂ ਦੇ ਘਰੋਂ। ਠੀਕ ਆ, ਤੇ ਖਾਸ ਵਿਜ਼ਿਟ ਤੁਸੀਂ ਪੰਜਵਾੜ ਕਰਨੀ ਹੈ। ਤੇ ਭਿੰਦੇ ਵੀਰ ਇਹਦੀ ਡਿਮਾਂਡ ਵੀ ਦੱਸ ਗਏ।
ਇਹਦੀ ਡਿਮਾਂਡ ਵੀ ਭਾਜੀ ਆਪਾਂ 58 ਹੀ ਕਰਦੇ ਆ।
58।
ਹਾਂ, ਲੈਣ ਦੇਣ ਜਿਹੜਾ 54,000 ਦੀ ਇਹ ਵੀ ਦੇ ਦਾਂਗੇ, ਛੋਟ ਛੱਪਾ ਹੀ ਕਰਾਂਗੇ ਇਹਨਾਂ ਚੋਂ।
ਠੀਕ ਹੈ ਜੀ। ਹਾਂ, ਬਾਕੀ ਕੋਈ ਜੋੜੀ ਜਾੜੀ ਵੀ ਪਾਉਂਦਾ ਉਹਦੇ ਵਿੱਚ ਵੀ ਲੈਸ ਕਾਫੀ ਕਰ ਦਿਓ, ਖੁੱਲੀ ਕਰ ਦਿਓ ਮਾਨਤਾਨ ਹੈ।
ਕਰ ਦਾਂਗੇ, ਕੋਈ ਨਹੀਂ, ਥੋੜਾ ਬਹੁਤਾ ਕਰ ਦਾਂਗੇ, ਜੋੜੀ ਪਾਊ ਤਾਂ ਵੀ ਕਰ ਦਾਂਗੇ ਕੋਈ।
ਠੀਕ ਹੈ ਜੀ। ਕੋਈ ਦੂਰ ਨੇੜੇ ਦਾ ਸਫ਼ਰ ਕਰਕੇ ਕਈ ਵੀਰਾਂ ਦੇ ਇਰਾਦਾ ਬਣ ਜਾਂਦਾ ਵੀ ਐਡੀ ਦੂਰ ਜਾ ਰਹੇ ਆ ਤੇ ਫਿਰ ਜੋੜਾ ਲਿਆ ਜਾਵੇ, ਤੇ ਉਹਦੇ ਵਿੱਚੋਂ ਵੀ ਦੋਸਤੋ ਥੋੜਾ ਬਹੁਤਾ ਲੈਸ ਬਥੇਰੇ ਹੋ ਜਾਊਗਾ।
ਹਾਂਜੀ, ਹਾਂ, ਕੋਈ ਨਹੀਂ, ਕਰ ਦਾਂਗੇ ਭਾਜੀ।
ਤੇ ਬੇਝਿਜਕ ਕੋਈ ਵੀਰ ਤੁਸੀਂ ਫੋਨ ਲਾ ਲਿਓ, ਫੋਨ ਲਾਉਣ ਤੋਂ ਬਾਅਦ ਦੋਸਤੋ ਆਪਦਾ ਸਾਈ ਬਿਆਨਾ ਕਰਕੇ ਨਰਕ ਪਰਖਾ ਤਸੱਲੀ ਆ ਜ਼ਰੂਰ ਘਰੇ ਆਣ ਕੇ ਕਰ ਲਿਓ। ਤੇ ਭਿੰਦੇ ਵੀਰ ਇਹ ਅੱਜ ਐਨੀਮਲ ਸੀ ਚਾਰ।
ਹਾਂਜੀ, ਚਾਰ ਹੀ।
ਠੀਕ ਹੈ ਜੀ, ਹੋਰ ਕੋਈ ਗੱਲਬਾਤ?
ਹੋਰ ਗੱਲਬਾਤ ਬਸ ਠੀਕ ਠਾਕ, ਵਧੀਆ ਭਾਜੀ।
ਠੀਕ ਹੈ ਭਰਾ ਜੀ, ਤੇ ਬੋਲ ਦਈਏ ਨੰਬਰ?
ਹਾਂਜੀ ਹਾਂਜੀ, 73411 65683।
ਹਾਂਜੀ, ਠੀਕ ਹੈ ਵੀਰ, ਇੱਕੋ ਨੰਬਰ ਹੀ ਚੱਲਦਾ ਨਾ ਆਪਣੇ ਕੋਲ?
ਹਾਂਜੀ, ਇੱਕੋ ਇੱਕੋ ਭਾਜੀ, ਇੱਕੋ।
ਠੀਕ ਹੈ।
ਹਾਂਜੀ।
ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਭਿੰਦਾ, ਪਿੰਡ ਪੰਜਵਾੜ ਤੋਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਕੋਈ 8 ਕਿਲੋਮੀਟਰ, 8-7 ਕਿਲੋਮੀਟਰ ਦੀ ਦੂਰੀ ਦੋਸਤੋ ਝਬਾਲ ਦੀ ਹੈਗੀ ਆ। ਤੇ ਖਾਸ ਵਿਜ਼ਿਟ ਤੁਸੀਂ ਕਰਕੇ ਆਪਦੀ ਨਰਖ ਪਰਖ ਕਰ ਸਕਦੇ ਜੇ ਘਰ ਆਣ ਕੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।